ਦੇਖੋ, ਪਹਿਲਾਂ ਹੀ China ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ 15 ਸਾਲ ਦਾ, ਸਮਰਾਲੇ ਦੇ ਨੇੜੇ, ਹਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ, ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ। ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ। ਕਿਹਤੇ ਕਰਾਂਗੇ? ਆਪਦਿਆਂ 'ਤੇ ਕਰਾਂਗੇ, ਹੈ ਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ 'ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਮਾਨ ਸਾਹਿਬ, ਹੁਸ਼ਿਆਰਪੁਰ ਪੁਲਿਸ ਵੱਲੋਂ ਵਧੀਆ ਕੰਮ ਕੀਤਾ ਗਿਆ, ਚਾਰ ਅਕਿਊਜ਼ਡ ਫੜੇ ਗਏ ਆ ਜਿਨ੍ਹਾਂ ਕੋਲ ਆਰਡੀਐਕਸ ਪਕੜਿਆ ਗਿਆ ਵਾ।
ਪਰ ਸਰ, ਫੜਿਆ ਜਾਂਦਾ ਉਹਦੀ ਸ਼ਾਮ ਤੱਕ ਜ਼ਮਾਨਤ ਹੋ ਜਾਂਦੀ।
ਜੀ ਦੇਖੋ, ਇਹਦਾ ਹਰ ਰੋਜ਼ ਦਾ ਸਾਡਾ ਕੰਮ, ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ, ਐਂਟੀ ਡਰੋਨ ਸਿਸਟਮ ਅਸੀਂ ਲਾਇਆ, ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਪੰਜਾਬ ਸਰਕਾਰ ਦੇ ਖਰਚੇ 'ਤੇ ਲਾਇਆ, ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ, ਹਥਿਆਰ ਵੀ ਆਉਂਦੇ ਆ, ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ, ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ। ਤਿੰਨੋਂ ਚਾਰ ਇਕੱਠੇ, ਗੈਂਗਸਟਰ, ਸਮਗਲਰ ਸਾਰੇ ਇਕੱਠੇ ਹੋ ਗਏ। ਤੋ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚ ਆਉਂਦਾ ਸੀ, ਇਮੀਡੀਏਟਲੀ ਉਹਨੂੰ ਉਹ 'ਤੇ ਐਕਸ਼ਨ ਲੈਂਦੇ ਹਾਂ। ਤੇ ਇੱਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਉਣ ਵਾਲੇ ਦਿਨਾਂ 'ਚ ਕਰਦੇ ਹਾਂ ਕਿ ਕਿੰਨਾ ਸੀਜ਼ ਕੀਤਾ ਅਸਲਾ ਜਾਂ ਕਿੰਨੇ ਸਮਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ, ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ। ਦੇਖੋ, ਪਹਿਲਾਂ ਹੀ China ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ 15 ਸਾਲ ਦਾ, ਸਮਰਾਲੇ ਦੇ ਨੇੜੇ, ਹੈ ਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ, ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ। ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ। ਕਿਹਤੇ ਕਰਾਂਗੇ? ਆਪਦਿਆਂ 'ਤੇ ਕਰਾਂਗੇ, ਹੈ ਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ 'ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਮਾਨ ਸਾਹਿਬ, ਹੁਸ਼ਿਆਰਪੁਰ ਪੁਲਿਸ ਵੱਲੋਂ ਵਧੀਆ ਕੰਮ ਕੀਤਾ ਗਿਆ, ਚਾਰ ਅਕਿਊਜ਼ਡ ਫੜੇ ਗਏ ਆ ਜਿਨ੍ਹਾਂ ਕੋਲ ਆਰਡੀਐਕਸ ਪਕੜਿਆ ਗਿਆ ਵਾ।
ਪਰ ਸਰ, ਫੜਿਆ ਜਾਂਦਾ ਉਹਦੀ ਸ਼ਾਮ ਤੱਕ ਜ਼ਮਾਨਤ ਹੋ ਜਾਂਦੀ।
ਜੀ ਦੇਖੋ, ਇਹਦਾ ਹਰ ਰੋਜ਼ ਦਾ ਸਾਡਾ ਕੰਮ, ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ, ਐਂਟੀ ਡਰੋਨ ਸਿਸਟਮ ਅਸੀਂ ਲਾਇਆ, ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ, ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ, ਹਥਿਆਰ ਵੀ ਆਉਂਦੇ ਆ, ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ, ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ। ਤਿੰਨੋਂ ਚਾਰ ਇਕੱਠੇ, ਗੈਂਗਸਟਰ, ਸਮਗਲਰ ਸਾਰੇ ਇਕੱਠੇ ਹੋ ਗਏ। ਤੋ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚ ਆਉਂਦਾ ਸੀ, ਇਮੀਡੀਏਟਲੀ ਉਹ ਤੇ ਐਕਸ਼ਨ ਲੈਂਦੇ ਆ। ਤੇ ਇੱਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਉਣ ਵਾਲੇ ਦਿਨਾਂ 'ਚ ਕਰਦੇ ਹਾਂ ਕਿ ਕਿੰਨਾ ਸੀਜ਼ ਕੀਤਾ ਅਸਲਾ ਜਾਂ ਕਿੰਨੇ ਸਮਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ, ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ।